ਸ਼ਲੋਕ ਮਹੱਲਾ ਪੰਜਵਾ। ਦੂਜਾ ਤਿਸ ਨਾ ਬੁਝਾਇਓ,
ਹੇ ਪਰਮੇਸ਼ਰ, ਜਿਨ੍ਹਾਂ ਤੇ ਆਪ ਕਿਰਪਾਲੂ ਹੋਏ ਹੋ,
ਦੂਜਾ ਤਿਸ ਨਾ ਬੁਝਾਇਓ।
ਉਹਨੂੰ ਦ્વੈਤ ਭਾਅ ਨਹੀਂ ਬੁਝਾਉਣਾ ਕੀਤਾ, ਸਮਝਾਉਣਾ ਕੀਤਾ।
ਪਾਰ ਬ੍ਰਹਮ ਨਾਮ ਦੇਹੁ ਆਧਾਰ,
ਦੇਹੋ ਹੇ ਪਾਰਬ੍ਰਹਮ, ਜਿਹਨੂੰ ਨਾਮ ਦਾ ਆਧਾਰ ਦਿੰਦੇ ਹੋ, ਉਹਨੂੰ ਦੂਜਾ ਸੁਭਾਅ ਨਹੀਂ ਸਮਝਾਉਣਾ ਕੀਤਾ। ਉਹ ਸਾਰੇ ਤੈਨੂੰ ਅਦਵੈਤ ਰੂਪ ਨੂੰ ਵੇਖਦੇ ਐ।
ਦੂਜਾ ਤਿਸ ਨਾ ਬੁਝਾਇਓ।
ਦੂਜਾ ਸੁਭਾਅ ਤੇ ਤ੍ਰਿਸ਼ਨਾ ਉਹਦੀ ਬੁਝਾਇਓ, ਬੁਝਾ ਦਿੰਦੇ ਹੋ ਆਪ। ਪਾਠ ਤੇ ਸੁਣਾਈ ਪਾ ਕਰਨਾ,
ਪਾਰ ਬ੍ਰਹਮ ਨਾਮ ਦੇਹੁ ਆਧਾਰ।
ਜਿਨ੍ਹਾਂ ਨੂੰ ਇਹ ਪਾਰ ਨੂੰ ਆਪਦੇ ਨਾਮ ਦਾ ਆਸਰਾ ਦੇ ਦਿੰਦੇ ਹੋ।
ਅਗਮ ਅਗੋਚਰ ਸਾਹਿਬ,
ਅਗੋਂ ਗਮਤਾ ਮਨ ਦੇ ਸੰਕਲਪਾਂ ਵਿਕਲਪਾਂ ਦੀ ਗਮਤਾ ਤੋਂ ਰਹਿਤ ਹੈ, ਇੰਦਰੀਆਂ ਦੇ ਵਿਸ਼ਿਆਂ ਤੋਂ ਸੁਤੰਤਰ ਹੈ ਸਾਹਿਬੋ ਮਾਲਕਾ।
ਸਮਰੱਥ ਸੱਚ ਦਾਤਾਰ।
ਸਰਬ ਕਲਾ ਸਮਰੱਥ ਹੈ, ਸੱਚਾ ਹੈ ਤੇ ਦਾਤਾਂ ਦੇ ਦੇਣ ਵਾਲਾ ਦਾਤਾਰ ਹੈ। ਧਰਮ ਅਰਥ ਕਾਮ ਮੋਖ।
ਤੂੰ ਨਿਹਚਲ ਨਿਰਵੈਰ ਸੱਚ,
ਹੇ ਮਹਾਰਾਜ, ਤੂੰ ਸਦਾ ਅਚਲ ਮੂਰਤਨ ਭਉ ਪ੍ਰਕਾਸ਼ ਰੂਪ ਅਚਲ ਸਰੂਪ ਹੈ। ਤੂੰ ਨਿਸ਼ਚਲ
ਨਿਰਵੈਰ ਸੱਚ,
ਤੇ ਵੈਰ ਨਹੀਂ ਸਾਰਿਆਂ ਦਾ ਆਤਮਾ ਸਰੂਪ ਹੈ ਸੱਚੇ ਪਾਤਸ਼ਾਹ।
ਸੱਚਾ ਤੁਧ ਦਰਬਾਰ।
ਆਪ ਦਾ ਦਰਬਾਰ ਸਾਧ ਸੰਗਤ ਸ੍ਰੀ ਹਰਿਮੰਦਰ ਸਾਹਿਬ ਵੀ ਸੱਚਾ ਹੈ, ਜਿੱਥੇ ਅੱਠੇ ਪਹਿਰ ਵਾਹਿਗੁਰੂ ਤੇਰਾ ਭਜਨ Simran Kirtan ਹੁੰਦਾ ਹੈ। ਸੱਚਾ ਤੋਂ ਦਰਬਾਰ, ਸੱਚਾ ਤੇਰਾ ਦਰਬਾਰ ਸਰੂਪ ਹੈ ਸੱਚੇ ਪਾਤਸ਼ਾਹ।
ਕੀਮਤ ਕਹਿਣ ਨਾ ਜਾਈਐ,
ਆਪ ਦੇ ਸਰੂਪ ਦੀ ਕੀਮਤ ਮੁੱਲ ਨਹੀਂ ਕਿਸੇ ਦੇ ਪਾਸੋਂ ਕਿਹਾ ਜਾ ਸਕਦਾ।
ਅੰਤ ਨਾ ਪਾਰਾਵਾਰ।
ਔਰ ਆਰ ਪਾਰ ਕਰਕੇ ਲੋਕ ਪਰਲੋਕ ਕਰਕੇ ਆਪ ਦਾ ਅੰਤ ਪਾਰਾਵਾਰ ਨਹੀਂ ਪਾਇਆ ਜਾ ਸਕਦਾ।
ਪ੍ਰਭ ਛੋੜ ਹੋਰ ਜੇ ਮੰਗਣਾ,
ਹੇ ਵਾਹਿਗੁਰੂ, ਆਪ ਨੂੰ ਛੱਡ ਕੇ, ਪ੍ਰਭੂ ਜੀ ਆਪ ਨੂੰ ਛੱਡ ਕੇ ਜਿਹੜਾ ਹੋਰ ਕਿਸੇ ਤੋਂ ਮੰਗਣਾ ਹੈ,
ਸਭ ਵਿਖਿਆ ਰਸ ਛਾਰ।
ਸਾਰੀਆਂ ਵਿਸ਼ਿਆਂ ਦੀਆਂ ਗੱਲਾਂ ਹੀ ਹੈ। ਰਸ ਜਿਹੜੇ ਹੈ ਵਿਸ਼ਿਆਂ ਦੇ, ਇਹਦੇ 'ਚ ਸਾਰੇ ਸੁਆਹ ਹੋ ਜਾਂਦੇ ਆ, ਲਾਹਨਤਾਂ ਪੈਂਦੀਆਂ ਉਹਨਾਂ ਦੇ ਉੱਤੇ। ਵਿਖਿਆ ਮਾਇਆ ਦੇ ਰਸਾਂ 'ਚ ਖਾਕ ਹੀ ਹੋ ਗਏ ਸਾਰੇ।
ਸੇ ਸੁਖੀਏ ਸੱਚ ਸਾਹ ਸੇ,
ਸੱਚੇ ਸ਼ਾਹੂਕਾਰ ਵੀ ਸੇ ਉਹ ਹਨ ਤੇ ਸੁਖੀ ਵੀ ਉਹ ਹਨ ਸੱਚੇ,
ਜਿਨ ਸੱਚਾ ਵਿਵਹਾਰ।
ਜਿਨ੍ਹਾਂ ਨੂੰ ਸੱਚਾ ਨਾਮ ਦਾ ਜਪਣ ਜਪਾਉਣ ਨੂੰ ਵਿਹਾਰ ਪਾਇਆ ਹੈ।
ਜਿਨ੍ਹਾਂ ਲੱਗੀ ਪ੍ਰੀਤ ਪ੍ਰਭ ਨਾਮ,
ਹੇ ਵਾਹਿਗੁਰੂ, ਆਪਦੇ ਨਾਮ ਵਿੱਚ ਜਿਨ੍ਹਾਂ ਦੀ ਪ੍ਰੀਤੀ ਲੱਗੀ ਹੈ,
ਸਹਿਜ ਸੁਖ ਸਾਰ।
ਉਹਨਾਂ ਨੂੰ ਸਹਿਜ ਅਚੁੱਤ ਸੁਖ, ਸਾਰ ਸ੍ਰੇਸ਼ਟ ਸੁਖ ਪ੍ਰਾਪਤ ਹੋਇਆ ਹੈ, ਜੋ ਕਦੇ ਨਾ ਨਾਸ ਹੋਵੇ, ਗਿਰੇ ਨਾ।
ਨਾਨਕ ਇੱਕ ਆਰਾਧੇ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਇੱਕ ਅਕਾਲ ਪੁਰਖ ਆਪ ਨੂੰ ਅਰਾਧਦੇ ਹੈ ਜਿਹੜੇ, ਉਹਨਾਂ ਸੰਤਾਂ ਦੀ ਧੂੜ ਆਪਣੇ ਆਪ ਨੂੰ ਬਣਾਈਏ।
ਸੰਤ ਨਰੇ ਨਾਰ।
ਇੱਕ ਨੂੰ ਇਰਾਦੀਏ ਤੇ ਜਿਹੜੇ ਅਰਾਧਣ ਵਾਲੇ ਉਹਨਾਂ ਸੰਤਾਂ ਦੀ ਧੂੜ ਬਣੀਏ।
ਮਹੱਲਾ ਪੰਜਵਾ। ਆਨੰਦ ਸੂਖ ਬਿਸਰਾਮ ਨਿਤ।
ਹੇ ਸਾਧ ਸੰਗਤ ਜੀ, ਆਨੰਦ ਸਰੂਪ ਜੋ ਪਰਮੇਸ਼ਵਰ ਹੈ, ਉਹਦੇ ਸੁਖ ਵਿੱਚ ਵਿਸਰਾਮ ਹਮੇਸ਼ਾ ਸਥਿਤੀ ਹੁੰਦੀ ਹੈ ਨਿੱਤੀ।
ਹਰ ਕਾ Kirtan ਗਾਏ।
ਜੇ ਹਰੀ ਦਾ Kirtan ਗਾਉਣਾ ਕਰੀਏ ਆਨੰਦ ਸਰੂਪ ਬ੍ਰਹਮ ਦੇ ਵਿੱਚ, ਉਸ ਦੇ ਸੁਖ ਵਿੱਚ ਵਿਸਰਾਮ ਟਿਕਾ ਹੁੰਦਾ ਹੈ। ਹਰੀ ਦਾ Kirtan ਜਸ ਗਾਉਣੇ ਕਰਕੇ ਚਿੱਤ ਇਕਾਗਰ ਹੋ ਜਾਂਦਾ ਹੈ। Kirtan ਕਰਨ ਤੋਂ ਬਾਅਦ ਕਿਸੇ ਹੋਰ ਵਿਹਾਰ 'ਚ ਨਾ ਪਰਚੇ, ਸੁਰਤ ਨੂੰ ਜੋੜ ਕੇ ਮਹਾਰਾਜ 'ਚ ਬੈਠ ਜਾਵੇ, ਇਉਂ ਫਲ ਪ੍ਰਾਪਤ ਹੁੰਦਾ ਉਹਦੇ ਤਾਈਂ।
ਅਵਰ ਸਿਆਣਪ ਛਾੜ ਦੇ।
ਹੇ ਜੀਵ, ਹੋਰ ਸਿਆਣਪਾਂ ਬੁੱਧੀ ਦੀਆਂ ਜਿਹੜੀਆਂ, ਇਹਨਾਂ ਤਿਆਗ ਕਰਦੇ।
ਨਾਨਕ ਉਦਰਸ ਨਾਏ।
ਮਹਾਰਾਜ ਸਾਹਿਬ ਕਹਿੰਦੇ ਨਾਮ ਨੂੰ ਜਪਿਆ ਕਰ, ਇਸ ਪ੍ਰਕਾਰ ਉਧਰ ਉਧਰ ਜਾਏਗਾ, ਮੁਕਤ ਹੋ ਜਾਏਗਾ, ਉਧਾਰ ਹੋ ਜਾਏਗਾ।
ਪੌੜੀ। ਨਾ ਤੂੰ ਆਵਹਿ ਵਸ।
ਹੇ ਪਰਮੇਸ਼ਰ, ਤੂੰ ਕਿਸੇ ਦੇ ਵੱਸ ਨਹੀਂ ਆਉਂਦਾ ਹੈ।
ਬਹੁਤ ਘਿਣਾਵਣੇ।
ਬਾਹਲੀਆਂ ਲਿਲਕਣੀਆਂ ਮਾਰਨੇ ਕਰਕੇ, ਬਾਹਲੇ ਗਰੀਬੀ ਦੇ ਘਿਣ ਘਿਣ ਗੱਲਾਂ ਕਰਨੇ ਕਰਕੇ ਇਉਂ ਵੱਸ ਤਾਂ ਨਹੀਂ ਤੂੰ ਆ ਜਾਂਦਾ ਕਿਸੇ ਦੇ।
ਨਾ ਤੂੰ ਆਵਹਿ ਵਸ।
ਹੇ ਵਾਹਿਗੁਰੂ, ਤੂੰ ਇਸ ਪ੍ਰਕਾਰ ਵੱਸ ਨਹੀਂ ਆਉਂਦਾ ਹੈ।
ਵੇਦ ਪੜ੍ਹਾਵਣੇ।
ਜੇ ਚਾਰੇ ਵੇਦਾਂ ਨੂੰ ਪੜ੍ਹ ਲਵੇ ਤੇ ਪੜ੍ਹਾਉਣਾ ਕਰੇ।
ਨਾ ਤੂੰ ਆਵਹਿ ਵਸ।
ਹੇ ਪਰਮੇਸ਼ਰ, ਤੂੰ ਉਹਨਾਂ ਦੇ ਵੀ ਵੱਸ ਨਹੀਂ ਆਉਂਦਾ ਹੈ।
ਤੀਰਥ ਨਹਾਈਐ।
ਜੇ ਤੀਰਥਾਂ ਤੇ ਸਾਰਿਆਂ ਤੇ ਇਸ਼ਨਾਨ ਕਰਦਾ ਫਿਰੇ, 68 ਤੀਰਥਾਂ ਤੇ।
ਨਾ ਤੂੰ ਆਵਹਿ ਵਸ।
ਹੇ ਪਰਮੇਸ਼ਰ, ਤੂੰ ਇਉਂ ਨਹੀਂ ਵੱਸ ਆਉਂਦਾ ਹੈ।
ਧਰਤੀ ਧਾਈਐ।
ਸਾਰੀ ਧਰਤੀ ਤੇ ਧੌਂਦੇ ਫਿਰੀਏ, ਨੌ ਖੰਡ ਪ੍ਰਿਥਵੀ ਵਿੱਚ ਭਿੱਖਿਆ ਮੰਗਦੇ ਫਿਰੀਏ।
ਨਾ ਤੂੰ ਆਵਹਿ ਵਸ।
ਹੇ ਪਰਮੇਸ਼ਰ, ਤੂੰ ਕਿਸੇ ਪ੍ਰਕਾਰ ਵੱਸ ਨਹੀਂ ਆਉਂਦਾ ਹੈ।
ਨਾ ਤੂੰ ਕਿਤੈ ਸਿਆਣਪੈ।
ਕਿਤੇ ਕਿਤਨੀਆਂ ਸ਼ਾਸਤਰਾਂ ਦੀਆਂ ਸਿਆਣਪਾਂ, ਵਿਵਹਾਰਾਂ ਦੀਆਂ ਸਿਆਣਪਾਂ, ਸ਼ਾਸਤਰ ਗਿਆਨ ਦੀਆਂ ਸਿਆਣਪਾਂ ਕਿੰਨੀਆਂ ਹੀ ਸਿੱਖ ਲਈਏ,
ਨਾ ਤੂੰ ਆਵਹਿ ਵਸ।
ਕਿਤਨੀਆਂ ਬੁੱਧੀ ਦੀਆਂ ਸਿਆਣਪਾਂ ਕਰਕੇ ਵੱਸ ਨਹੀਂ ਆਉਂਦਾ।
ਬਹੁਤਾ ਦਾਨ ਦੇ।
ਨਹੀਂ ਤੂੰ ਆਉਂਦਾ ਵਸ ਹੇ ਪਰਮੇਸ਼ਰ। ਬਹੁਤਾ ਵੱਡਾ ਦਾਨੀ ਬਣ ਕੇ ਦਾਨ ਦੇਣੇ ਕਰਕੇ ਹਰੀਚੰਦ ਵਰਗੇ ਚੂੜਿਆਂ ਦੇ ਪਾਸ ਵੇਚਤੇ ਸੀ ਵਿਸ਼ਵਾਮਿੱਤਰ ਨੇ।
ਸਭ ਕੋ ਤੇਰੈ ਵਸ।
ਹੇ ਪਰਮੇਸ਼ਰ, ਸਭ ਕੋ ਆਪ ਦੇ ਵੱਸ ਹੈ।
ਅਗਮ ਅਗੋਚਰਾ।
ਤੂੰ ਅਗਮ ਹੈ, ਮਨ ਦੀ ਗਮਤਾ ਤੋਂ ਪਰੇ ਹੈ, ਅਗੋਚਰਾ ਇੰਦਰੀਆਂ ਦੇ ਵਿਸ਼ੇ ਹੈ।
ਤੂੰ ਭਗਤਾਂ ਕੈ ਵਸ।
ਹੇ ਵਾਹਿਗੁਰੂ, ਤੂੰ ਆਪਦਿਆਂ ਭਗਤਾਂ ਦੇ ਵੱਸ ਹੈ ਪ੍ਰੇਮ ਕਰਕੇ।
ਭਗਤਾਂ ਤਾਣ ਤੇਰਾ।
ਭਗਤਾਂ ਨੂੰ ਤਾਂ ਮਹਾਰਾਜ ਤੇਰਾ ਹੀ ਬਰ ਹੈ, ਜ਼ੋਰ ਹੈ, ਤੇਰੇ ਜ਼ੋਰ ਦੇ ਆਸਰੇ ਤੇਰੀ ਭਗਤੀ ਕਰਦੇ ਆ, ਉਹਨਾਂ ਦੇ ਵੱਸ ਹੈ। ਇਸੇ ਪ੍ਰਕਾਰ ਮਨ ਦੇ ਪਰਥਾਏ ਪੌੜੀ ਪੜੋ।
ਨਾ ਤੂੰ ਆਵਹਿ ਵਸ।
ਹੇ ਮਨਾ, ਤੂੰ ਉਹਨਾਂ ਪੁਰਖਾਂ ਦੇ ਵੱਸ ਨਹੀਂ ਆਉਂਦਾ ਹੈ ਜਿਹੜੇ ਬਹੁਤ ਸਾਰੀਆਂ ਗਰੀਬੀ ਨਾਲ ਲਿਲਕਾਰੀਆਂ ਮਾਰਦੇ ਰਹਿੰਦੇ, ਉਹਨਾਂ ਦੇ ਕਿਹੜਾ ਤੂੰ ਵੱਸ ਆ ਜਾਂਦਾ ਹੈ।
ਬਹੁਤ ਘਿਣਾਵਣੇ, ਨਾ ਤੂੰ ਆਵਹਿ ਵਸ।
ਹੇ ਮਨਾ, ਉਹਨਾਂ ਜੀਆਂ ਦੇ ਵੀ ਤੂੰ ਵੱਸ ਨਹੀਂ ਆਉਂਦਾ ਹੈ ਜਿਹੜੇ ਵੇਦਾਂ ਨੂੰ ਪੜ੍ਹਾਉਂਦੇ ਹੈ ਵਿਦਵਾਨ ਬਣ ਕੇ, ਉਹਨਾਂ ਦੇ ਵੀ ਤੂੰ ਵੱਸ ਨਹੀਂ ਆਉਂਦਾ ਹੈ।
ਵੇਦ ਪੜ੍ਹਾਵਣੇ, ਨਾ ਤੂੰ ਆਵਹਿ ਵਸ।
ਹੇ ਮਨਾ, ਉਹਨਾਂ ਦੇ ਵੀ ਤੂੰ ਵੱਸ ਨਹੀਂ ਆਉਂਦਾ ਹੈ ਜਿਹੜੇ ਤੀਰਥ ਯਾਤਰੂ ਬਣ ਕੇ ਤੀਰਥਾਂ ਤੇ ਇਸ਼ਨਾਨ ਕਰਦੇ ਫਿਰਦੇ ਹਨ।
ਤੀਰਥ ਨਹਾਈਐ, ਨਾ ਤੂੰ ਆਵਹਿ ਵਸ।
ਹੇ ਮਨਾ, ਉਹਨਾਂ ਦੇ ਵੀ ਤੂੰ ਵੱਸ ਨਹੀਂ ਆਉਂਦਾ ਹੈ।
ਧਰਤੀ ਧਾਈਐ,
ਧਰਤੀ ਦੇ ਉੱਤੇ ਸਾਰੀ ਧਰਤੀ ਤੇ ਦੌੜਦੇ ਫਿਰਦੇ ਹਨ।
ਨਾ ਤੂੰ ਆਵਹਿ ਵਸ।
ਹੇ ਪਰਮੇਸ਼ਰ, ਉਹਨਾਂ ਦੇ ਵੀ ਤੂੰ ਵੱਸ, ਹੇ ਮਨਾ, ਤੂੰ ਉਹਨਾਂ ਦੇ ਵੱਸ ਨਹੀਂ ਆਉਂਦਾ ਹੈ।
ਕਿਤੈ ਸਿਆਣਪੈ,
ਕਿਤਨੀਆਂ ਸਿਆਣਪਾਂ ਵਕੀਲ ਬਣਨ ਦੀਆਂ, ਕੋਈ ਸਾਇੰਸ ਵਿੱਦਿਆ ਦੀਆਂ, ਕਿਤਨੀਆਂ ਸ਼ਾਸਤਰ ਗਿਆਨ ਦੀਆਂ ਸਿਆਣਪਾਂ ਸਿੱਖ ਲੈਣ, ਨਹੀਂ ਵੱਸ ਆਉਂਦਾ। ਹੇ ਮਨਾ,
ਨਾ ਤੂੰ ਆਵਹਿ ਵਸ।
ਨਹੀਂ ਆਉਂਦਾ ਤੂੰ ਵੱਸ ਉਹਨਾਂ ਦੇ ਵੀ।
ਬਹੁਤਾ ਦਾਨ ਦੇ,
ਬਾਹਲੇ ਦਾਨੀ ਬਣ ਕੇ ਜਿਹੜੇ ਦਾਨ ਦਿੰਦੇ ਹਨ।
ਸਭ ਕੋ ਤੇਰੈ ਵਸ।
ਹੇ ਮਨਾ, ਸਭ ਕੋਈ ਤੈਂ ਵੱਸ ਕੀਤਾ, ਤੇਰੇ ਵੱਸ ਹੈ, ਅਤੇ ਇੱਕ ਪਰਮੇਸ਼ਰ ਤੇਰੀ ਗਮਤਾ ਤੋਂ ਪਰੇ ਹੈ, ਅਗੋਚਰ ਇੰਦਰੀਆਂ ਦੇ ਅਵਿਸ਼ੇ ਆਓ ਪਰਮੇਸ਼ਰ ਤੇਰੇ।
ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ,
ਹੇ ਮਨਾ, ਤੂੰ ਭਗਤਾਂ ਦੇ ਵੱਸ ਆਇਆ ਹੈ।
ਭਗਤਾਂ ਤਾਣ ਤੇਰਾ।
ਭਗਤਾਂ ਤੇਰਾ ਆਸਰੀ ਸੰਪਦਾ ਦਾ ਜਿਹੜਾ ਬਲ ਹੈ ਉਹ ਖਤਮ ਕਰ ਦਿੱਤਾ ਹੈ ਦੇਵੀ ਸੰਪਦਾ ਨੂੰ ਧਾਰਨ ਕਰਕੇ।
ਸ਼ਲੋਕ ਮਹੱਲਾ ਪੰਜਵਾ। ਆਪੇ ਵੈਦ ਆਪ ਨਾਰਾਇਣ,
ਗੁਰੂ ਮਹਾਰਾਜ ਸਾਹਿਬ ਕਹਿੰਦੇ ਨੇ, ਆਪ ਹੀ ਪਰਮੇਸ਼ਰ ਸਾਰਿਆਂ ਦੇ ਮੇਰਾ ਵੈਦ ਗੁਰੂ ਗੋਬਿੰਦਾ, ਉਹ ਜਨਮ ਜਨਮ ਕੇ ਦੁੱਖ ਨਿਵਾਰੈ, ਸੂਕਾ ਮਨ ਸਾਧਾਰੈ। ਆਪੇ ਆਪ ਪਰਮੇਸ਼ਰ ਸਾਰਿਆਂ ਦੇ ਹਉਮੈ ਦੇ ਰੋਗ ਮੇਟਣ ਵਾਲਾ ਸਤਿਗੁਰੂ। ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆਂ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ। ਇਉਂ ਆਪੇ ਆਪ ਸਤਿਗੁਰੂ ਨਾਨਕ ਦੇਵ ਰੂਪ ਵੈਦ ਹੈ, ਆਪ ਹੀ ਨਰੈਣ ਹੈ, ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ।
ਆਪ ਨਾਰਾਇਣ।
ਆਪ ਹੀ ਗੁਰੂ ਹਉਮੈ ਦੇ ਰੋਗ, ਅਗਿਆਨ ਦੇ ਰੋਗ ਨੂੰ ਮੇਟਣ ਵਾਸਤੇ ਵੈਦ ਬਣੇ ਹੈ। ਆਪ ਹੀ ਨਰੈਣ ਨਿਯੰਤਾ ਰੂਪ ਹੈ, ਸਾਰਿਆਂ ਦਾ ਐਨ ਘਰ ਰੂਪ ਹੈ।
ਇਹ ਵੈਦ ਜੀ ਕਾ ਦੁਖ ਲਾਇਣ,
ਆ ਜਿਹੜੇ ਦੁਨੀਆ ਦੇ ਵੈਦ ਆ, ਇਹ ਵੈਦ ਨਹੀਂ ਹਨਗੇ। ਇਹ ਤਾਂ ਜੀਆਂ ਨੂੰ ਜੇ ਕੋਈ ਥੋੜ੍ਹਾ ਉਲਟ ਹੋ ਜੇ, ਉਹਨੂੰ ਦੂਈ ਗੋਲੀ ਦੇ ਕੇ ਲਾਹ ਦਿੰਦੇ, ਨੂੰ ਸਮਾਪਤ ਕਰ ਦਿੰਦੇ ਹੈ, ਖਤਮ ਕਰਨ ਵਾਲੇ ਵੈਦ ਹਨ ਇਹ ਜੇ। ਇਹ ਵੈਦ ਜੀ ਕਾ ਦੁੱਖ ਲੈਣ, ਇਹਨਾਂ ਵੈਦਾਂ ਦੇ ਤਾਂ ਹੀ ਜੀ ਨੂੰ ਦੁੱਖ ਲਾਉਣ ਜਾਣਦੇ ਹੈ, ਸੁੱਖ ਕੋਈ ਪਹੁੰਚਾ ਸਕਦਾ ਹੈ। ਇਸ ਪ੍ਰਕਾਰ ਦੇ ਵੈਦ ਹਨ। ਗੁਰੂ ਸਾਹਿਬ ਜੀ ਕਿਹੇ ਜਿਹੇ ਵੈਦ ਹਨ?
ਇਹ ਵੈਦ,
ਗੁਰ ਇਹ ਵੈਦ ਜੀ ਕਾ ਦੁਖ ਲਾਇਣ।
ਗੁਰੂ ਸਾਹਿਬ ਜੀਵ ਦਾ ਜਿਹੜਾ ਦੁੱਖ ਹੈ ਨਾ ਜੰਮਣ ਮਰਨ ਦਾ, ਉਹਨੂੰ ਲੈਣ ਲਾਹ ਦਿੰਦੇ ਹਨ, ਮੇਟ ਦਿੰਦੇ ਹੈ। ਇਹੋ ਜਿਹੇ ਸਤਿਗੁਰੂ ਜੀ ਵੈਦ ਹਨ ਇਹ।
ਗੁਰ ਕਾ ਸ਼ਬਦ ਅੰਮ੍ਰਿਤ ਰਸ ਖਾਇਣ।
ਹੇ ਭਾਈ, ਗੁਰੂ ਸਾਹਿਬ ਦਾ ਜਿਹੜਾ ਸ਼ਬਦ ਹੈ ਇਹ ਗੋਲੀ ਹੈ, ਅੰਮ੍ਰਿਤ ਰਸ ਬ੍ਰਹਮਾਨੰਦ ਦੇ ਦੇਣ ਵਾਲੇ ਨੂੰ ਖਾਣ ਧਾਰਨ ਕਰੀਏ।
ਨਾਨਕ ਜਿਸ ਮਨ ਵਸੈ ਤਿਸ ਕੇ ਸਭ ਦੂਖ ਮਿਟਾਇਣ।
ਜਿਸ ਦੇ ਮਨ 'ਚ ਗੁਰੂ ਸਾਹਿਬ ਦਾ ਸ਼ਬਦ ਵਸ ਜਾਂਦਾ, ਉਹਦੇ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਸਾਰੇ ਦੁੱਖਾਂ ਨੂੰ ਮਿਟਾ ਦਿੰਦਾ ਹੈ।
ਮਹੱਲਾ ਪੰਜਵਾ। ਹੁਕਮ ਉਛਲੈ ਹੁਕਮੀ ਰਹੈ।
ਸਿੱਖਾਂ ਨੂੰ ਪ੍ਰਸ਼ਨ ਕੀਤਾ, ਮਹਾਰਾਜ ਸਮੁੰਦਰ ਜਿਹੜਾ ਹੈ ਇਹ ਕਿਸ ਪ੍ਰਕਾਰ ਸਥਿਤ ਹੈ? ਤਾਂ ਮਹਾਰਾਜ ਫਰਮਾਉਂਦੇ ਹਨ,
ਹੁਕਮ ਉਛਲੈ ਹੁਕਮੀ ਰਹੈ।
ਹੇ ਭਾਈ, ਹੁਕਮ ਜਦੋਂ ਮਹਾਂ ਪਲਟੋਂ ਹੁੰਦੀ ਹੈ ਉਦੋਂ ਉਛਾਲੇ ਮਾਰ ਕੇ ਸਾਰੀ ਖਲਕਤ ਨੂੰ ਵਿੱਚੇ ਡੁਬੋ ਲੈਂਦੇ ਹੈ। ਇਸ ਪ੍ਰਕਾਰ ਜਿਹੜਾ ਉਛਾਲਾ ਹੈ ਹੁਕਮ, ਇਹ ਵੀ ਵਾਹਿਗੁਰੂ ਦੇ ਹੁਕਮ ਵਿੱਚ ਹੀ ਹੈ। ਜਿਹੜਾ ਕਿਨਾਰਿਆਂ ਦੇ ਵਿੱਚ ਨਿਯਮ ਵਿੱਚ ਬੱਧਾ ਰਹਿੰਦਾ ਸਮੁੰਦਰ, ਇਹ ਵੀ ਹੁਕਮ ਵਿੱਚ ਹੀ ਰਹਿੰਦਾ ਹੈ ਪਰਮੇਸ਼ਰ ਦੇ।
ਹੁਕਮੇ ਦੁਖ ਸੁਖ ਸਮ ਕਰ ਸਹੈ।
ਇਸੇ ਪ੍ਰਕਾਰ ਇਹ ਸੰਸਾਰ ਹੈ ਸਮੁੰਦਰ, ਹੁਕਮ ਵਿੱਚ ਹੀ ਇਹ ਆਸਰੀ ਸੰਪਦਾ 'ਚ ਉਛਾਲੇ ਮਾਰਦਾ ਹੈ। ਹੁਕਮ ਕਰਕੇ ਦੇਵੀ ਸੰਪਦਾ ਦੇ ਉਛਾਲਿਆਂ ਕਰਕੇ ਇਹ ਸਾਧ ਸੰਗਤ ਜੀ ਉਛਲਣੋਂ ਰਹਿਤ ਹੋ ਜਾਂਦਾ ਵਿਕਾਰਾਂ ਵੱਲ, ਤੇ ਹੁਕਮ ਵਿੱਚ ਹੀ ਸਮਾਧ ਲਾ ਕੇ ਇਸ ਸੰਸਾਰ ਰੂਪੀ ਸਮੁੰਦਰ ਰਹਿੰਦਾ ਹੈ।
ਹੁਕਮੇ ਦੁਖ ਸੁਖ ਸਮ ਕਰ ਸਹੈ।
ਜਗਿਆਸੂ ਰੂਪੀ ਸਮੁੰਦਰ, ਜਗਿਆਸੂ ਦਾ ਚਿੱਤ ਜਿਹੜਾ ਹੈ ਇਹ ਮਨ ਹੁਕਮ ਦੁਆਰਾ ਹੀ ਪ੍ਰੇਮ ਦੇ ਉਛਾਲਿਆਂ 'ਚ ਉਛਲਦਾ ਹੈ।
ਹੁਕਮ ਹੁਕਮੇ ਰਹੈ।
ਅਤੇ ਜਦੋਂ ਗੁਰੂ ਸਾਹਿਬ ਦੇ ਹੁਕਮ ਨੂੰ ਮੰਨਦਾ ਹੈ ਉਦੋਂ ਇਹ ਸਮਤਾ ਧਾਰਨ ਕਰਕੇ ਵਿਕਾਰਾਂ ਦੀ ਕੁਸੰਗਤ ਤੋਂ ਰਹਿਤ ਹੋ ਜਾਂਦਾ ਹੈ, ਸਥਿਤ ਹੋ ਰਹਿੰਦਾ ਹੈ ਆਤਮ ਆਨੰਦ ਵਿੱਚ।
ਹੁਕਮੇ ਦੁਖ ਸੁਖ ਸਮ ਕਰ ਸਹੈ।
ਹੁਕਮ ਨੂੰ ਮੰਨ ਕਰਕੇ ਦੁੱਖ ਤੇ ਸੁੱਖ ਨੂੰ ਜਿਹੜੇ ਅਧਿਕਾਰੀ ਹੈ ਉਹ ਸਮਾਨ ਕਰਕੇ ਸਹਾਰ ਕੇ ਜੀਵਨ ਮੁਕਤ ਹੋ ਜਾਂਦੇ ਹਨ।
ਹੁਕਮੈ ਨਾਮ ਜਪੈ ਦਿਨ ਰਾਤ।
ਜਦੋਂ ਮਹਾਰਾਜ ਦਾ ਹੁਕਮ ਮੰਨਦਾ ਹੈ, ਹੁਕਮ ਅਨੁਸਾਰ ਰਾਤ ਨੇ ਅੰਮ੍ਰਿਤ ਨਾਮ ਨੂੰ ਜਪਦਾ ਹੈ ਜੀਵ।
ਨਾਨਕ ਜਿਸਨੂੰ ਹੋਵੈ ਦਾਤ।
ਇਹ ਭਾਈ ਉਹ ਨਾਮ ਜਪਦੇ ਆ ਜਿਸ ਦੇ ਤਾਈਂ ਮਹਾਰਾਜ ਦੀ ਭਾਵ ਭਗਤੀ ਦੀ ਸਤਿਗੁਰਾਂ ਦੁਆਰਾ ਅੰਮ੍ਰਿਤ ਨਾਮ ਦੀ ਬਖਸ਼ੀਸ਼ ਦੀ ਦਾਤ ਬ੍ਰਹਮ ਵਿਦਿਆ ਦੀ ਹੁੰਦੀ ਹੈ।
ਹੁਕਮ ਮਰੈ ਹੁਕਮੇ ਹੀ ਜੀਵੈ।
ਇਹ ਜੀਵ ਹੁਕਮ ਕਰਕੇ ਜੀਵਤ ਭਾਵ ਤੋਂ ਮਰਦਾ ਹੈ, ਹੁਕਮ ਕਰਕੇ ਸੰਸਾਰ ਵੱਲੋਂ ਮਰਦਾ ਹੈ, ਤੇ ਹੁਕਮ ਦੁਆਰਾ ਗੁਰਾਂ ਦੇ ਮੰਨ ਕੇ ਜੀਵਨ ਮੁਕਤੀ ਹੋ ਦੀ ਪ੍ਰਾਪਤੀ ਰੂਪ ਜਿਉਂਦਾ ਹੈ। ਹੁਕਮ ਦੇ ਵਿੱਚ ਹੀ ਸਾਰਾ ਸੰਸਾਰ ਮਰ ਜਾਂਦਾ ਹੈ, ਸਰੀਰ ਛੱਡ ਜਾਂਦਾ ਹੈ, ਹੁਕਮ ਵਿੱਚ ਹੀ ਇਹ ਸਾਰਾ ਸੰਸਾਰ ਜਿਉਂਦਾ ਹੈ।
ਹੁਕਮੇ ਨਾਨਾ ਵੱਡਾ ਥੀਵੈ।
ਪਰਮੇਸ਼ਰ ਦੇ ਹੁਕਮ ਵਿੱਚ ਹੀ ਨਾਨਾ ਛੋਟੇ ਜਿਹੇ ਆਕਾਰ ਵਾਲਾ ਬਣ ਜਾਂਦਾ ਹੈ। ਮੱਛਰ ਕੁੱਤੇ, ਬਹੁਤ ਗੁੱਤੀਆਂ ਆਦਿਕ ਜਿਹੜੇ ਨਿੱਕੇ ਨਿੱਕੇ ਜਾਨਵਰ ਹੁੰਦੇ ਹਨ, ਇਹੋ ਜਿਹਾ ਬਣ ਜਾਂਦਾ ਹੈ। ਅਤੇ ਹੁਕਮ ਦੇ ਵਿੱਚ ਹੀ ਨਾਨਾ ਵੱਡੇ ਹਾਥੀ ਆਦਿਕਾਂ ਦੇ ਆਕਾਰਾਂ ਵਿੱਚ ਬਣ ਜਾਂਦਾ ਹੈ। ਇਹ ਮਹਾਰਾਜ ਦੀ ਆਗਿਆ ਵਿੱਚ ਹੀ ਹੈ ਜਿਹੜੀਆਂ ਜੂਨਾਂ ਨੂੰ ਧਾਰਨ ਕਰਦਾ ਹੈ। ਇਸੇ ਪ੍ਰਕਾਰ ਹੁਕਮੇ ਨਨ ਨਨ
ਹੁਕਮੇ ਨਾਨਾ ਵੱਡਾ ਥੀਵੈ।
ਜਦੋਂ ਹੁਕਮ ਨੂੰ ਮੰਨਦਾ, ਨਾਨਾ ਗਰੀਬੀ ਧਾਰ ਕੇ ਛੋਟਾ ਹੁੰਦਾ ਹੈ, ਉਹ ਵੱਡਾ ਬ੍ਰਹਮ ਸਰੂਪ ਹੋ ਜਾਂਦਾ ਹੈ। ਹੁਕਮੇ ਨਾਨਾ ਵੱਡਾ ਥੀਵੈ, ਵੱਡਾ ਹੰਕਾਰੀ ਹੈ ਜਿਹੜਾ ਹੁਕਮ ਕਰਕੇ ਛੋਟਾ ਆਪਣੇ ਆਪ ਨੂੰ ਨਿਮਰਤਾ ਵਿੱਚ ਥੀਵੈ ਹੋ ਜਾਂਦਾ ਹੈ। ਜਿਹੜਾ ਗਰੀਬੀ ਕਰਕੇ ਬਹੁਤ ਸਾਰਿਆਂ ਨੂੰ ਧੂੜ ਬਣਿਆ ਹੋਇਆ, ਉਹ ਵੱਡਾ ਬ੍ਰਹਮ ਰੂਪ ਹੋ ਜਾਂਦਾ ਹੁਕਮ ਮੰਨ ਕਰਕੇ।
ਹੁਕਮੇ ਸੋਗ ਹਰਖ ਆਨੰਦ।
ਹੁਕਮ ਦੇ ਵਿੱਚ ਹੀ ਪਦਾਰਥਾਂ ਦੇ ਵਿਛੜਨੇ ਕਰਕੇ ਸੋਗ ਹੀ ਪਿਆ ਰਹਿੰਦਾ ਇਹਦੇ ਗਲ, ਪਦਾਰਥਾਂ ਦੇ ਮਿਲਣੇ ਕਰਕੇ ਹੁਕਮ ਵਿੱਚ ਹੀ ਖੁਸ਼ ਹੋਇਆ ਰਹਿੰਦਾ ਜੋ ਪਦਾਰਥ ਮਿਲ ਜਾਂਦੇ ਹੈ। ਸੋਗ ਹਰਖ ਤੋਂ ਸੁਤੰਤਰ ਜੋ ਬ੍ਰਹਮਾਨੰਦ ਹੈ, ਹੁਕਮ ਨੂੰ ਮੰਨਣੇ ਕਰਕੇ ਉਸ ਦੀ ਪ੍ਰਾਪਤੀ ਹੁੰਦੀ ਹੈ। ਉੱਥੇ ਆਏ ਹਰਖ ਨਾ ਗਏ ਸੋਗ, ਉਹ ਬ੍ਰਹਮਾਨੰਦ ਹੈ ਜਿਸ ਵਿੱਚ ਇੱਕ ਰਸ ਹੈ। ਇਹ ਵੀ ਮਹਾਰਾਜ ਦੇ ਹੁਕਮ ਵਿੱਚ ਹੀ ਹੈ।
ਹੁਕਮੇ ਜਪੈ ਨਿਰੋਧਰ ਗੁਰਮੰਤ।
ਜਦੋਂ ਹੁਕਮ ਨੂੰ ਮੰਨਦਾ ਹੈ, ਨਿਰੋਧ ਨਿਰਾ ਹੀ ਉਧਾਰ ਕਰਨ ਵਾਲਾ, ਨਿਰਵਿਸ਼ੇਸ਼ ਕਰਕੇ ਉਧਾਰਨ ਵਾਲਾ, ਚਿੱਤ ਨੂੰ ਨਿਰੋਧ ਰੋਕਣ ਵਾਲਾ ਗੁਰਮੰਤਰ ਵਾਹਿਗੁਰੂ ਮੰਤਰ ਨੂੰ ਜਪਦਾ ਹੈ, ਉਦੋਂ ਸਾਰਿਆਂ ਇੰਦਰੀਆਂ ਨੂੰ, ਮਨ ਨੂੰ ਨਿਰੋਧ ਲੈਂਦਾ, ਰੋਕ ਲੈਂਦਾ ਹੈ।
ਹੁਕਮੇ ਆਵਣ ਜਾਣ ਰਹਾਏ।
ਮਹਾਰਾਜ ਦਾ ਹੁਕਮ ਜਦੋਂ ਮੰਨ ਲੈਂਦਾ ਹੈ, ਭਾਣੇ ਵਿੱਚ ਚੱਲਦਾ, ਉਦੋਂ ਆਉਣ ਜਾਣ ਤੋਂ, ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਹੈ।
ਨਾਨਕ ਜਾ ਕਉ ਭਗਤੀ ਲਾਏ।
ਕੌਣ ਹੁਕਮ ਕਿਹੜਾ? ਉਹ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਭਗਤੀ ਵਿੱਚ ਲਾ ਲੈਂਦਾ, ਹੁਕਮ ਮੰਨਦੇ ਹੈ ਜਿਹੜੇ, ਉਹ ਆਉਣ ਜਾਣ ਤੋਂ ਰਹਿਤ ਪੁਰਖ ਹੋ ਜਾਂਦੇ, ਮੁਕਤ ਹੋ ਜਾਂਦੇ ਹਨ।
ਪੌੜੀ ਹਉ ਤਿਸ ਢਾਡੀ ਕੁਰਬਾਨ।
ਮਹਾਰਾਜ ਦੇ ਕੀਰਤਨੀਏ ਬਣ ਕੇ ਗੁਣ ਗਾਉਣੇ ਚਾਹੀਦੇ, ਹਜ਼ੂਰ ਫਰਮਾਉਂਦੇ ਹਨ।
ਹਉ ਤਿਸ ਢਾਡੀ ਕੁਰਬਾਨ।
ਅਸੀਂ ਉਸ ਢਾਡੀ Kirtan ਗਾਉਣ ਵਾਲੇ ਤੋਂ ਕੁਰਬਾਨ ਆਪਣਾ ਆਪ ਵਾਰਨਾ ਕਰਦੇ ਹਾਂ, ਜਿਹੜਾ ਮੇਰੇ ਵਾਹਿਗੁਰੂ ਤੇਰਾ ਸੇਵਾਦਾਰ ਬਣਿਆ, ਤੇਰੇ ਜਸ ਨੂੰ ਗਾਉਂਦਾ ਹੈ।
ਜੇ ਤੇਰਾ ਸੇਵਦਾਰ। ਹਉ ਤਿਸ ਢਾਡੀ ਬਲਿਹਾਰ।
ਅਸੀਂ ਉਸ ਢਾਡੀ ਕੀਰਤਨੀਏ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ,
ਜੇ ਗਾਵੈ ਗੁਣ ਅਪਾਰ।
ਜਿਹੜੇ ਅਪਾਰ ਤੇਰੇ ਗੁਣਾਂ ਨੂੰ ਗਾਉਂਦਾ, ਐਵੇਂ ਝੂਠ ਸੱਚ ਦੀਆਂ ਦੁਨੀਆਂ ਦੀਆਂ ਕਹਾਣੀਆਂ ਛੱਡ ਕੇ ਅਪਾਰ ਰੂਪ ਤੇਰੇ ਗੁਣਾਂ ਨੂੰ ਗਾਉਂਦਾ, ਉਹ ਕੀਰਤਨੀਆਂ ਤੋਂ ਬਲਿਹਾਰ ਜਾਂਦੇ ਹਾਂ ਅਸੀਂ।
ਸੋ ਢਾਡੀ ਧੰਨ ਧੰਨ।
ਉਹ ਢਾਡੀ ਕੀਰਤਨੀਆਂ ਧੰਨ ਉਹਦੇ ਮਾਤਾ, ਧੰਨ ਉਹਦਾ ਪਿਤਾ, ਧੰਨਤਾ ਦੇ ਯੋਗ ਹੈ ਉਹ, ਜਿਸ ਨੂੰ ਨਿਰੰਕਾਰ ਆਪ ਲੋੜਦਾ ਕਿ ਸਾਡੇ ਦਰਬਾਰ 'ਚ ਆ ਕੇ Kirtan ਕਰ, ਉਹ ਕੀਰਤਨੀਆਂ ਧੰਨਤਾ ਦੇ ਯੋਗ ਹੈ।
ਜਿਸ ਲੋੜੇ ਨਿਰੰਕਾਰ। ਸੋ ਢਾਡੀ ਭਾਗਠ।
ਉਹ ਢਾਡੀ ਸ਼ਾਹੂਕਾਰ ਹੈ, ਭਾਗਟ ਭਾਗਾਂ ਵਾਲਾ ਹੈ।
ਜਿਸ ਸੱਚਾ ਦੁਆਰ ਬਾਰ।
ਜਿਨ੍ਹਾਂ ਨੂੰ ਸੱਚਾ ਦੁਆਰ ਸੱਚਾ ਦਰਬਾਰ ਮਿਲਿਆ, ਦੁਆਰ ਵਾਰ ਨਾਮ ਇਕੱਠਾ ਹੀ ਦਰਬਾਰ ਦਾ ਹੈ। ਜਿਨ੍ਹਾਂ ਨੂੰ ਸੱਚਾ ਦਰਬਾਰ ਮਿਲਿਆ ਹੈ, ਜਿਨ੍ਹਾਂ ਨੂੰ ਬਾਹਰ ਸੰਸਾਰ ਵਿੱਚ ਸੱਚਾ ਦੁਆਰ ਗਿਆਨ ਪ੍ਰਾਪਤ ਹੋਇਆ ਹੈ। ਸੱਚਾ ਦੁਆਰ ਵਾਰ ਦੁਆਰ ਮਨੁੱਖਾ ਜਨਰੂਪੀ ਦੁਆਰੇ ਵਿੱਚ ਬਾਰ ਵਿੱਚ ਜਿਨ੍ਹਾਂ ਨੂੰ ਸੱਚਾ ਪ੍ਰਾਪਤ ਹੋਇਆ, ਮਨੁੱਖਾ ਜਨ ਰੂਪੀ ਦਰਵਾਜ਼ੇ ਵਿੱਚ ਵਾਰ ਦੁਆਰ ਵਾਲੇ ਸੰਸਾਰ ਰੂਪੀ ਦਰਵਾਜ਼ੇ ਵਾਲਾ ਜੋ ਪਰਮੇਸ਼ਰ ਹੈ, ਜਿਹਨੂੰ ਸੱਚਾ ਮਿਲਿਆ ਹੈ, ਉਹਦਾ ਸੱਚਾ ਹੈ ਇਹ ਦੁਆਰ ਮਨੁੱਖਾ ਜਨਮ। ਤੇ ਬਾਹਰ ਇੰਦਰੀਏ ਵੀ ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਇਉਂ ਇੰਦਰੀਏ ਵੀ ਮਨ ਵੀ ਉਹ ਸੱਚੇ ਬੂਹੇ ਗਿਆਨ ਵਾਲੇ ਹਨ।
ਉਹ ਢਾਡੀ ਤੁਧ ਧਿਆਏ।
ਹੇ ਸੱਚੇ ਪਾਤਸ਼ਾਹ, ਉਹ ਢਾਡੀ ਕੀਰਤਨੀਆਂ ਹੈ ਜਿਹੜਾ ਆਪ ਨੂੰ ਧਿਆਉਂਦਾ ਰਹਿੰਦਾ ਹੈ।
ਕਲਾਣੇ ਦਿਨ ਰੈਣਾਰ।
ਇਹ ਕਲਿਆਣਾ ਗਾਉਂਦੇ ਹੁੰਦੇ ਆ ਢਾਡੀ ਜਿਹੜੇ ਹੈ, ਜਿਵੇਂ ਮਰਾਸੀ ਗਾਉਂਦੇ ਹੁੰਦੇ ਹਨ ਕਿ ਫਲਾਨਾ ਫਲਾਨੇ ਦਾ, ਫਲਾਨਾ ਫਲਾਨੇ ਦਾ, ਇਸ ਪ੍ਰਕਾਰ ਮਹਾਰਾਜ ਕਲਿਆਣ ਨਾਮ ਜਸ ਦਾ ਹੈ। ਰਾਤ ਨੇ ਜਿਹੜਾ ਤੇਰੇ ਜਸ ਨੂੰ ਗਾਉਂਦਾ ਹੈ, ਉਹ ਤੈਨੂੰ ਧਿਆਉਂਦਾ ਮਨ ਕਰਕੇ ਤੇ ਬਾਣੀ ਕਰਕੇ ਆਪਦੀਆਂ ਕਲਿਆਣਾ ਜਸ ਨੂੰ ਗਾਉਂਦਾ ਰਾਤ ਨੇ।
ਮੰਗੈ ਅੰਮ੍ਰਿਤ ਨਾਮ।
ਆਪਦੇ ਪਾਸੋਂ ਅੰਮ੍ਰਿਤ ਨਾਮ ਨੂੰ ਮੰਗਦਾ ਹੈ ਜਿਹੜਾ,
ਨਾ ਆਵੈ ਕਦੇ ਹਾਰ।
ਉਹਨੂੰ ਮਨੁੱਖਾ ਜਿੰਨ 'ਚ ਕਦੇ ਹਾਰ ਨਹੀਂ ਆਉਂਦੀ, ਜਿੱਤ ਕੇ ਜਾਂਦਾ ਹੈ ਉਹ ਪੁਰ ਸੰਸਾਰ ਦੇ ਵਿੱਚ।
ਕੱਪੜ ਭੋਜਨ ਸੱਚ।
ਉਹਨੂੰ ਸੱਚੇ ਪਾਤਸ਼ਾਹ ਜੀ ਕੱਪੜੇ ਜਿਵੇਂ ਢਾਡੀ ਨੂੰ ਦਿੰਦਾ ਪਾਤਸ਼ਾਹ ਖੁਸ਼ ਹੋ ਕੇ, ਭੋਜਨ ਖੁਰਾਕ ਦਿੰਦਾ ਖਾਣ ਨੂੰ।
ਰਹਿੰਦਾ ਲਿਵੈ ਧਾਰ।
ਇਸ ਪ੍ਰਕਾਰ ਜਿਹੜਾ ਤੇਰਾ ਕੀਰਤਨੀਆਂ ਉਹਦਾ ਕੱਪੜਾ ਵੀ ਪ੍ਰੇਮ ਰੂਪ ਪ੍ਰੇਮ ਪਟੋਲਾ ਤਹਿ ਦਾ ਢੱਕਣ ਕੂਪਰ ਮੇਰੀ, ਤੇ ਭੋਜਨ ਬ੍ਰਹਮ ਗਿਆਨ ਦਾ ਸੱਚਾ ਦਿੱਤਾ ਹੈ। ਤੇਰੇ ਲਿਵੈ ਦੇ ਧਾਰ ਆਸਰੇ ਮਾਰਾ ਉਹ ਰਹਿੰਦਾ ਹੈ ਮਹਾਂਪੁਰਖ।
ਸੋ ਢਾਡੀ ਗੁਣਵੰਤ।
ਉਹ ਢਾਡੀ ਸ੍ਰੇਸ਼ਟ ਗੁਣਾਂ ਵਾਲਾ ਗਿਆਨਵਾਨ ਹੈ, ਜਿਨ੍ਹਾਂ ਨੂੰ ਪ੍ਰਭੂ ਅਕਾਲ ਪੁਰਖ ਆਪ ਦਾ ਪਿਆਰ ਹੈ।
ਜਿਸ ਨੂੰ ਪ੍ਰਭ ਪਿਆਰ।